ਬੜੇ ਲੰਮੇ ਸਮੇਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬੇਨਤੀਆਂ ਕਰਨ ਰਹੇ ਹਾਂ ਕਿ ਈਮਾਨ ਸਿੰਘ ਮਾਨ ਬਹੁਤ ਜਦੋਜਹਿਦ ਕਰਦਾ ਹੈ ਔਰ ਵੱਢਿਆ ਜਾ ਸਕਦਾ, ਵੇਖ ਨਹੀਂ ਸਕਦਾ, ਤੇ ਇਹਨੂੰ ਆਪਾਂ ਪਾਰਟੀ ਦੀ ਜ਼ਿੰਮੇਵਾਰੀ ਨਾਲ ਕੋਈ ਦਈਏ। ਉਹ ਕਹਿੰਦੇ ਜੀ ਮੈਂ ਪਰਿਵਾਰਵਾਦ ਨਹੀਂ ਕਰਨਾ, ਮੈਂ ਬਿਲਕੁਲ ਨਹੀਂ ਇਹ ਕੰਮ ਕਰ ਸਕਦਾ। ਇਹ ਅੱਜ ਤੋਂ ਪੰਜ ਸਾਲ ਪਹਿਲਾਂ ਦੇ ਮਤੇ ਪੈ ਰਹੇ ਸਾਡੀ ਪਾਰਟੀ 'ਚ, ਪਰ ਮਾਨ ਸਾਹਿਬ ਮੰਨ ਨਹੀਂ ਰਹੇ। ਹੁਣ ਅਸੀਂ ਕੀ ਕੀਤਾ ਹੈ ਕਿ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਸਾਰੀ ਪਾਰਟੀ ਨੇ ਕਿ ਦੇਖੋ, ਜੇ ਤਾਂ ਤੁਸੀਂ ਮੁੱਖ ਮੰਤਰੀ ਹੋ ਤੇ ਉਹਨੂੰ ਡਿਪਟੀ ਮੁੱਖ ਮੰਤਰੀ ਬਣਾ ਰਹੇ ਹੋ, ਫਿਰ ਤਾਂ ਤੁਹਾਡੇ ਵਾਸਤੇ ਪਰਿਵਾਰਵਾਦ ਆ, ਪਰ ਜੇ ਤੁਸੀਂ ਬਲਦੀ ਭੱਠੀ 'ਚ ਆਪ ਵੜੇ ਹੋ ਤੇ ਆਪਣੇ ਪੁੱਤ ਨੂੰ ਵੀ ਪਾ ਰਹੇ ਹੋ, ਤਾਂ ਫਿਰ ਤਾਂ ਤੁਸੀਂ ਕਲਗੀਆਂ ਵਾਲੇ ਦੇ ਵਾਰਸ ਹੋ, ਫਿਰ ਤੁਹਾਨੂੰ ਫਖਰ ਮਹਿਸੂਸ ਹੋਣਾ ਚਾਹੀਦਾ ਹੈ। ਤੇ ਤੁਸੀਂ ਬਾਹਰੋਂ ਵੀ ਛੱਡ ਲਿਆ, ਉਹਦਾ ਕਾਰੋਬਾਰ ਵੀ ਛਡਾਤਾ ਵੀ ਇੱਥੇ ਆਣ ਕੇ ਤੂੰ ਕੌਮ ਦੀ ਲੜਾਈ ਲੜ, ਫਿਰ ਉਹਨੂੰ ਕੌਮ ਦੀ ਜ਼ਿੰਮੇਵਾਰੀ ਤਾਂ ਦਿਓ। ਹੁਣ ਇਹਦਾ ਮਤਲਬ ਇਹ ਥੋੜ੍ਹਾ ਕਿ ਆਪਣੀ ਪਾਰਟੀ ਕੋਈ ਤੁਹਾਡੇ ਜਾਣ ਤੋਂ ਬਾਅਦ ਵੇਚ ਦੇ। ਇਹਦਾ ਇਹਦਾ ਮਤਲਬ ਸਾਡਾ ਲੀਡਰ ਤੇ ਇੱਦਾਂ ਦਾ ਹੋਣਾ ਚਾਹੀਦਾ ਹੈ ਜਿਹੜਾ ਕੱਖ ਵੀ ਪੱਲੇ ਨਾ ਰਵੇ ਪਰ ਵਿਕੇ ਨਾ।